ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਅੱਜ ਆਪਾਂ ਸਫ਼ਰ ਕਰਾਂਗੇ ਮੰਡੀ ਡੱਬਵਾਲੀ ਤੋਂ ਲੈ ਕੇ ਮਲੋਟ ਤੱਕ, ਤੇ ਡੱਬਵਾਲੀ ਕ੍ਰਾਸ ਕਰਦਿਆਂ ਸਾਰ ਹੀ ਕਿੱਲਿਆਂ ਵਾਲੀ ਮੰਡੀ ਆਉਂਦੀ ਹੈ। ਕਿੱਲਿਆਂ ਵਾਲੀ ਤੇ ਡੱਬਵਾਲੀ ਬਿਲਕੁਲ ਇੱਕ ਦੂਜੇ ਦੇ ਨਾਲ ਹੀ ਰਲਿਆ ਹੋਇਆ ਹੈ। ਕਿੱਲਿਆਂ ਵਾਲੀ ਪੰਜਾਬ ਦੇ ਵਿੱਚ ਆ ਤੇ ਜਿਹੜੀ ਮੰਡੀ ਡੱਬਵਾਲੀ ਆ ਉਹ ਹਰਿਆਣੇ ਦੇ ਵਿੱਚ ਆ। ਤੇ ਇਸ ਸਮੇਂ ਆਪਾਂ ਕਿੱਲਿਆਂ ਵਾਲੀ ਮੰਡੀ ਨੂੰ ਕ੍ਰਾਸ ਕਰਦੇ ਹੋਏ ਅੱਗੇ ਕਿੱਲਿਆਂ ਵਾਲੀ ਪਿੰਡ ਆਉਂਦਾ ਹੈ ਨਾਲ ਹੀ, ਤੇ ਉੱਥੋਂ ਕ੍ਰਾਸ ਕਰਦੇ ਹਾਂ। ਇਹ ਤੀਹ ਬੱਤੀ ਕਿਲੋਮੀਟਰ ਦਾ ਜਿਹੜਾ ਆਪਣਾ ਸਫ਼ਰ ਆ ਇਹ। ਦੋਸਤੋ, ਇਸ ਸਮੇਂ ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਸੀਤੋ ਨੂੰ ਸੜਕ ਨਿਕਲਦੀ ਆ, ਸੀਤੋ, ਅਬੋਹਰ, ਗੰਗਾ ਨਗਰ। ਇਹ ਸਾਰਾ ਹੁਣ ਹਾਈਵੇ ਰੋਡ ਬਣ ਚੁੱਕਾ ਹੈ। ਖੱਬੇ ਪਾਸੇ ਜਿਹੜੀ ਸੜਕ ਜਾ ਰਹੀ ਆ ਇਹ ਅੱਗੇ ਗੰਗਾ ਨਗਰ ਤੱਕ ਟੱਚ ਕਰਦੀ ਆ, ਤੇ ਸੱਜੇ ਪਾਸੇ ਜਿਹੜਾ ਗੋਲਡਨ ਐਰਾ ਮਿਲੇਨੀਅਮ ਸਕੂਲ ਆ, ਇਸ ਏਰੀਏ ਦਾ ਬਹੁਤ ਵਧੀਆ ਤੇ ਮਸ਼ਹੂਰ ਸਕੂਲ ਆ। ਉਸ ਤੋਂ ਬਾਅਦ ਅੱਗੇ ਇੱਥੋਂ ਸੱਜੇ ਪਾਸੇ ਸਿੰਘੇ ਵਾਲੇ ਨੂੰ ਸੜਕ ਜਾ ਰਹੀ ਆ। ਇਹ ਸਿੰਘੇ ਵਾਲਾ ਬਾਦਲ ਅੱਗੇ ਇਸ ਪਾਸੇ ਨੂੰ ਚਲੀ ਜਾਂਦੀ ਆ, ਤੇ ਇੱਥੋਂ ਮੰਡੀ ਡੱਬਵਾਲੀ ਤੋਂ ਵੀ ਹੁਣ ਜਿਹੜਾ ਬਾਈਪਾਸ ਨਿਕਲ ਰਿਹਾ ਹੈ। ਇੱਥੋਂ ਦੋਸਤੋ ਮਲੋਟ ਸਤਾਈ ਕਿਲੋਮੀਟਰ ਤੇ ਉਨਾਹਠ ਕਿਲੋਮੀਟਰ ਸ਼੍ਰੀ ਮੁਕਤਸਰ ਸਾਹਿਬ ਆ। ਇਹ ਆਪਾਂ ਗੁਰਦੁਆਰਾ ਸਾਹਿਬ ਆ ਰੋਡ ਦੇ ਉੱਪਰ ਹੀ, ਉੱਥੋਂ ਇਸ ਸਮੇਂ ਕ੍ਰਾਸ ਕਰ ਰਹੇ ਸੀ। ਤੇ ਦੋਸਤੋ, ਬੜਾ ਸ਼ਾਨਦਾਰ ਇਹ ਨਵਾਂ ਰੋਡ ਬਣਿਆ ਸਾਰਾ। ਉਸ ਤੋਂ ਬਾਅਦ ਪਿੰਡ ਆਉਂਦਾ ਮਹਿਣਾ। ਕੁਝ ਬੋਰਡਾਂ ਦੇ ਉੱਪਰ ਆ ਜਿਹੜੀ ਪੰਜਾਬੀ ਭਾਸ਼ਾ ਦੇ ਨਾਲ ਹੇਰ ਫੇਰ ਕਹਿ ਲਈਏ ਕਿ ਮਹਿਣੇ ਨੂੰ ਇੱਥੇ ਮਿਹਣਾ ਲਿਖਿਆ ਹੋਇਆ ਹੈ। ਬਹੁਤ ਸਾਰੇ ਪੰਜਾਬੀ ਦੇ ਬੋਰਡ ਨੇ ਜਿਹੜੇ ਜਿੱਥੇ ਵਰਡਿੰਗ ਆ ਉਹ ਤਕਰੀਬਨ ਗਲਤ ਆ। ਇਹ ਵੀ ਬੜਾ ਖੂਬਸੂਰਤ ਰੋਡ ਦੇ ਉੱਪਰ ਹੀ ਪਿੰਡ ਆ, ਦੋਨਾਂ ਪਾਸੇ ਵਸਿਆ ਹੋਇਆ ਇਸ ਹਾਈਵੇ ਦੇ ਉੱਪਰ। ਜਿੱਥੇ ਇੱਥੇ ਨਵੀਆਂ ਕੋਠੀਆਂ ਨੇ ਤੇ ਉੱਥੇ ਕੁਛ ਘਰ ਜਿਹੜੇ ਪੁਰਾਣੇ ਆ, ਜਿਸ ਤਰ੍ਹਾਂ ਸਾਹਮਣੇ ਚੁਬਾਰਾ ਦੇਖ ਰਹੇ ਆ, ਉਹ ਪੁਰਾਣਾ ਚੁਬਾਰਾ ਹੈ। ਪੁਰਾਣੀਆਂ ਵਿਰਾਸਤੀ ਚੀਜ਼ਾਂ ਵੀ ਨਜ਼ਰ ਆਉਂਦੀਆਂ ਨੇ ਪਿੰਡ ਦੇ ਵਿੱਚ। ਇਹ ਇਸ ਸਮੇਂ ਦੋਸਤੋ ਆਪਾਂ ਪਿੰਡ ਮਹਿਣਾ ਨੂੰ ਕ੍ਰਾਸ ਕਰਦੇ ਹੋਏ ਆਪਣੇ ਸਫ਼ਰ ਵੱਲ ਵਧ ਰਹੇ ਹਾਂ। ਸੱਜੇ ਪਾਸੇ ਇੱਥੋਂ ਵਣ ਵਾਲੇ ਨੂੰ ਵੀ ਸੜਕ ਜਾਂਦੀ ਆ। ਉਸ ਤੋਂ ਬਾਅਦ ਦੋਸਤੋ ਅੱਗੇ ਜਿਹੜਾ ਪਿੰਡ ਆਉਂਦਾ ਹੈ ਭਾਗੂ, ਇਹ ਸੜਕ ਤੋਂ ਥੋੜ੍ਹਾ ਜਿਹਾ ਹਟਵਾਂ ਖੱਬੇ ਪਾਸੇ ਪਿੰਡ ਆ ਭਾਗੂ, ਬੜਾ ਖੂਬਸੂਰਤ ਪਿੰਡ ਆ। ਇੱਥੋਂ ਬਾਦਲ ਨੂੰ ਵੀ ਸੜਕ ਚਲੀ ਜਾਂਦੀ ਆ। ਤੇ ਇਹ ਤੁਸੀਂ ਦੇਖ ਰਹੇ ਹੋ ਪਿੰਡ ਭਾਗੂ ਦਾ ਬੋਰਡ ਲੱਗਾ ਹੋਇਆ ਤੇ ਸਾਹਮਣੇ ਗੁਰਦੁਆਰਾ ਸਾਹਿਬ ਆ ਜਿਸ ਦੇ ਆਪਾਂ ਦਰਸ਼ਨ ਕਰ ਰਹੇ ਹਾਂ ਵੀਡੀਓ ਦੇ ਵਿੱਚ। ਇਹ ਪਿੰਡ ਭਾਗੂ ਨੂੰ ਦੋਸਤੋ ਆਪਾਂ ਕ੍ਰਾਸ ਕਰਦੇ ਹੋਏ ਅੱਗੇ ਵੱਲ ਵਧ ਰਹੇ ਹਾਂ। ਉਸ ਤੋਂ ਬਾਅਦ ਦੋਸਤੋ ਪਿੰਡ ਆਉਂਦਾ ਖਿਓ ਵਾਲੀ। ਖਿਓ ਵਾਲੀ ਸੜਕ ਦੇ ਉੱਪਰ ਵਸਿਆ ਹੈ। ਇੱਥੋਂ ਜਿਹੜਾ ਬਾਦਲ ਬਠਿੰਡਾ ਰੋਡ ਆ ਉਹ ਇੱਥੋਂ ਐਂਟਰ ਕਰਦੇ ਹਾਂ ਆਪਾਂ। ਖਿਓ ਵਾਲੇ ਨੂੰ ਪਾਰ ਕਰਕੇ ਆਪਾਂ ਪਹੁੰਚੇ ਹਾਂ ਧਾਲੀਵਾਲਾਂ ਦੇ ਪਿੰਡ ਲੰਬੀ। ਲੰਬੀ ਹਲਕਾ ਵੀ ਆ ਤੇ ਬਹੁਤ ਮਸ਼ਹੂਰ ਇਸ ਨੂੰ ਆਪਾਂ ਪਿੰਡ ਕਹਿ ਲਈਏ ਜਾਂ ਕਸਬਾ ਕਹਿ ਲਈਏ। ਇਹ ਵੀ ਮੇਨ ਰੋਡ ਦੇ ਉੱਪਰ ਵਸਿਆ ਹੋਇਆ ਬੜਾ ਪੁਰਾਣਾ ਤੇ ਬਹੁਤ ਮਸ਼ਹੂਰ ਕਸਬਾ ਹੈ ਲੰਬੀ।
ਹਲਕਾ ਲੰਬੀ ਕਰਕੇ ਵੀ ਇਸ ਨੂੰ ਦੂਰ ਦੂਰ ਤੱਕ ਜਾਣਿਆ ਜਾਂਦਾ ਹੈ, ਕਿਉਂਕਿ ਸਿਆਸਤ ਦੇ ਵਿੱਚ ਇਸ ਹਲਕੇ ਦੀ ਬਹੁਤ ਵੱਡੀ ਪਛਾਣ ਆ। ਦੋਸਤੋ, ਜਿਸ ਰੋਡ ਤੇ ਅੱਜ ਆਪਾਂ ਸਫ਼ਰ ਕਰ ਰਹੇ ਹਾਂ, ਇਹ ਬਹੁਤ ਪੁਰਾਣਾ ਰੋਡ ਆ, ਕਿਉਂਕਿ ਲੰਬੀ ਦੇ ਵਿੱਚ ਆ ਜਿਹੜਾ ਇੱਕ ਪੁਰਾਣਾ ਮਾਈਲਸਟੋਨ ਪਿਆ ਹੋਇਆ, ਜਿਸ ਦੇ ਉੱਪਰ ਮਲੋਟ ਦੀ ਦੂਰੀ ਗਿਆਰਾਂ ਮੀਲ ਦਰਸਾਈ ਗਈ ਆ ਤੇ ਮਿੰਟ ਗੁਮਰੀ ਦੀ ਦੂਰੀ ਵੀ ਉਸ ਮੀਲ ਸਟੋਨ ਦੇ ਉੱਪਰ ਦਰਸਾਈ ਗਈ ਆ। ਤਾਂ ਉੱਥੋਂ ਪਤਾ ਲੱਗਦਾ ਹੈ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦਾ ਇਹ ਪੁਰਾਣਾ ਰੋਡ ਆ, ਜਿਹੜਾ ਮੁਲਤਾਨ ਨੂੰ ਦਿੱਲੀ ਦੇ ਨਾਲ ਜੋੜਦਾ ਸੀ। ਇਹ ਦੋਸਤੋ ਆਪਾਂ ਲੰਬੀ ਨੂੰ ਕ੍ਰਾਸ ਕਰਦੇ ਹਾਂ ਤੇ ਉਸ ਤੋਂ ਬਾਅਦ ਅੱਗੇ ਜਿਹੜੀ ਲੰਬੀ ਦੀ ਸਬ ਤਹਿਸੀਲ ਆ ਜਾਂਦੀ ਆ ਸੱਜੇ ਪਾਸੇ ਜਿਹੜੀ ਸੜਕ ਦੇ ਉੱਪਰ ਆ। ਉਸ ਤੋਂ ਅਗਲਾ ਪਿੰਡ ਖੱਬੇ ਪਾਸੇ ਆਉਂਦਾ ਖੁੱਡੀਆਂ ਗੁਲਾਬ ਸਿੰਘ, ਜਿਹੜਾ ਕਿ ਐਮ ਐਲ ਏ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦਾ ਪਿੰਡ ਆ। ਖੱਬੇ ਪਾਸੇ ਸੜਕ ਤੋਂ ਥੋੜ੍ਹਾ ਜਿਹਾ ਹਟਵਾਂ ਤੇ ਸੱਜੇ ਪਾਸੇ ਪਿੰਡ ਚੰਨੂ ਨੂੰ ਇੱਥੋਂ ਸੜਕ ਜਾਂਦੀ ਆ। ਇਹ ਦੋਸਤੋ ਰਾਜਸਥਾਨ ਫੀਡਰ ਤੇ ਜਿਹੜੀ ਸਰਹੰਦ ਫੀਡਰ ਨਹਿਰਾਂ ਦੇ ਉੱਪਰ ਬਣਿਆ ਪੁਲ ਆ। ਉਸ ਤੋਂ ਅੱਗੇ ਇੱਥੋਂ ਖੱਬੇ ਪਾਸੇ ਆਦਨੀਆਂ, ਸੈਣਾ ਖੇੜਾ, ਸਿੱਖ ਵਾਲਾ ਉਸ ਪਾਸੇ ਨੂੰ ਰੋਡ ਚਲਾ ਜਾਂਦਾ ਹੈ। ਇਹ ਵੀ ਸੜਕ ਤੋਂ ਥੋੜ੍ਹਾ ਜਿਹਾ ਤਿੰਨ ਚਾਰ ਕਿਲੋਮੀਟਰ ਹਟਵਾਂ ਪਿੰਡ ਆ। ਉਸ ਤੋਂ ਬਾਅਦ ਦੋਸਤੋ ਪਿੰਡ ਆਉਂਦਾ ਮਊਆਣਾ। ਮਊਆਣਾ ਪਿੰਡ ਵੀ ਬੜਾ ਪੁਰਾਣਾ ਤੇ ਬਹੁਤ ਮਸ਼ਹੂਰ ਆ। ਮਊਆਣੇ ਨੂੰ ਹਰੇਕ ਬੰਦਾ ਜਾਣਦਾ ਹੈ, ਕਿਉਂਕਿ ਇੱਥੇ ਜਿਹੜੇ ਡਰਾਈਵਰੀ ਦੇ ਲਾਇਸੈਂਸ ਬਣਦੇ ਆ ਤੇ ਪੂਰੇ ਪੰਜਾਬ ਤੋਂ ਆ ਜਿਹੜੇ ਲੋਕ ਇੱਥੇ ਪਹੁੰਚਦੇ ਨੇ ਲਾਇਸੈਂਸ ਵਗੈਰਾ ਬਣਾਉਣ ਦੇ ਵਾਸਤੇ, ਤੇ ਇਸ ਕਰਕੇ ਮਊਆਣੇ ਨੂੰ ਹਰੇਕ ਬੰਦਾ ਹੀ ਜਾਣਦਾ ਹੋਵੇਗਾ। ਡਰਾਈਵਰੀ ਲਾਇਸੈਂਸ ਕਰਕੇ ਇਸ ਨੂੰ ਜਿਹੜਾ ਲੋਕ ਆ ਉਹ ਦੂਰ ਦੂਰ ਤੋਂ ਆਉਂਦੇ ਨੇ ਤੇ ਇਸ ਦੀ ਇੱਕ ਵੱਖਰੀ ਪਛਾਣ ਆ। ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਜੇ ਕਿ ਤੁਸੀਂ ਆਪਣੀ ਇਸ ਵੀਡੀਓ ਨੂੰ ਕਿਹੜੇ ਪਿੰਡ ਜਾਂ ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ। ਇਹ ਬੜਾ ਖੂਬਸੂਰਤ ਰੋਡ ਆ ਤੇ ਇਸ ਸਮੇਂ ਜਿਹੜਾ ਬਹੁਤ ਸੋਹਣਾ ਵਿਊ ਆ। ਉਸ ਤੋਂ ਬਾਅਦ ਅੱਗੇ ਪਿੰਡ ਆਉਂਦਾ ਅਬੁਲ ਖੁਰਾਣਾ। ਅਬੁਲ ਖੁਰਾਣਾ ਬੜਾ ਪੁਰਾਣਾ ਤੇ ਬੜਾ ਮਸ਼ਹੂਰ ਪਿੰਡ ਆ ਤੇ ਸਰਦਾਰਾਂ ਦਾ ਬਹੁਤ ਵੱਡਾ ਪਿੰਡ ਆ। ਇਹ ਆਪਾਂ ਇਸ ਸਮੇਂ ਅਬੁਲ ਖੁਰਾਣੇ ਨੂੰ ਕ੍ਰਾਸ ਕਰਦੇ ਹੋਏ ਅੱਗੇ ਵਧ ਰਹੇ ਹਾਂ। ਅਬੁਲ ਖੁਰਾਣੇ ਦੇ ਨਾਲ ਤੱਪਾ ਖੇੜਾ, ਦਿਉਣ ਖੇੜਾ, ਡੱਬ ਵਾਲੀ, ਮਲਕੋ ਕੀ, ਇਹ ਸਾਰੇ ਪਿੰਡ ਆ ਜਿਹੜੇ ਨੇੜੇ ਨੇੜੇ ਲੱਗਦੇ ਆ। ਉਸ ਤੋਂ ਬਾਅਦ ਦੋਸਤੋ ਇੱਥੋਂ ਜਿਹੜਾ ਬਾਹਰ ਬਾਈਪਾਸ ਨਿਕਲ ਰਿਹਾ, ਜਿਹੜਾ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਅਬੋਹਰ ਰੋਡ ਨੂੰ ਟੱਚ ਕਰੇਗਾ, ਇਸ ਦਾ ਹਾਲੀ ਕੰਮ ਚੱਲ ਰਿਹਾ। ਉਸ ਤੋਂ ਬਾਅਦ ਪਿੰਡ ਆਉਂਦਾ ਦੋਸਤੋ ਰੱਥੜੀਆਂ। ਰੱਥੜੀਆਂ ਪਿੰਡ ਆ ਜਿਹੜਾ ਇਹ ਥੋੜ੍ਹਾ ਜਿਹਾ ਸੱਜੇ ਪਾਸੇ ਸੜਕ ਤੋਂ ਹਟਵਾਂ ਤੇ ਆਪਾਂ ਇਸ ਸਮੇਂ ਬਿਲਕੁਲ ਦੋਸਤੋ ਮਲੋਟ ਦੇ ਨੇੜੇ ਪਹੁੰਚ ਚੁੱਕੇ ਹਾਂ। ਰੱਥੜੀਆਂ ਨੂੰ ਕ੍ਰਾਸ ਕਰਕੇ ਅੱਗੇ ਦਾਨੇ ਵਾਲਾ ਪਿੰਡ ਆ ਜਾਂਦਾ, ਜਿਹੜਾ ਬਿਲਕੁਲ ਮਲੋਟ ਸ਼ਹਿਰ ਦੇ ਵਿੱਚ ਹੀ ਰਲਿਆ ਹੋਇਆ। ਇਹ ਵੀ ਬੜਾ ਪੁਰਾਣਾ ਤੇ ਬਹੁਤ ਮਸ਼ਹੂਰ ਪਿੰਡ ਆ ਦਾਨੇ ਵਾਲਾ। ਇਹ ਦਾਨੇ ਵਾਲਾ ਚੌਂਕ ਦੇ ਨਾਂ ਨਾਲ ਮਸ਼ਹੂਰ ਆ ਤੇ ਇੱਥੋਂ ਸੱਜੇ ਪਾਸੇ ਜਿਹੜਾ ਸੀਤੋ, ਮਟੀਲੀ, ਹਨੂੰਮਾਨਗੜ੍ਹ, ਗੰਗਾ ਨਗਰ ਨੂੰ ਰੋਡ ਜਾ ਰਿਹਾ ਤੇ ਆਪਾਂ ਇੱਥੋਂ ਐਂਟਰ ਕਰ ਗਏ ਹਾਂ ਮਲੋਟ ਦੇ ਵਿੱਚ। ਤੇ ਦੋਸਤੋ ਅੱਜ ਇਹ Mandi Dabwali To Malout ਤੱਕ ਦਾ ਸਫ਼ਰ ਸੀ।
ਤੇ ਜਲਦੀ ਆਪਾਂ ਕਿਸੇ ਹੋਰ ਪਿੰਡ ਦੀ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਤੇ ਤੁਸੀਂ ਕਮੈਂਟਾਂ ਦੇ ਵਿੱਚ ਵੀ ਦੱਸਿਆ ਜੇ ਕਿ ਤੁਸੀਂ ਹੋਰ ਕਿਹੜੇ ਰੋਡ ਦੀ ਜਿਹੜਾ ਸਾਡੇ ਨਾਲ ਸਫ਼ਰ ਕਰਨਾ ਚਾਹੁੰਦੇ ਜੇ। ਤੇ ਦੋਸਤੋ, ਇਹ ਆ ਗਿਆ ਮਲੋਟ। ਇੱਥੇ ਇਹਨੂੰ ਕਾਟਨ ਬੈਲਟ ਕਿਹਾ ਜਾਂਦਾ ਸੀ ਤੇ ਇਸ ਕਰਕੇ ਇੱਥੋਂ ਜਿਹੜਾ ਮਾਲ ਦਾ ਆਦਾਨ ਪ੍ਰਦਾਨ ਹੁੰਦਾ ਸੀ ਤੇ ਇਸ ਕਰਕੇ ਇਸ ਨੂੰ ਮਾਲ ਆਊਟ ਤੋਂ ਹੌਲੀ ਹੌਲੀ ਕਰਕੇ ਇਹ ਮਲੋਟ ਬਣਿਆ। ਦੋਸਤੋ, ਵੀਡੀਓ ਵਧੀਆ ਲੱਗੀ, ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਆ ਜੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਤੁਸੀਂ ਆਪਣੀ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ।